ਨਹੀਂ ਕਰਨ ਦਿੰਦੇ। ਹਾਂ, ਦੂਜਾ ਜਿਹੜਾ ਸਾਹਿਬ ਬੇਅੰਤ ਸਿੰਘ ਤੇ ਤੁਸੀਂ ਕੈਪਟਨ ਸਾਹਿਬ ਬਾਰੇ ਗੱਲ ਕਰਦੇ ਹੋ, ਦੇਖੋ ਉਹ ਦੋਨੋਂ ਦਿੱਗਜ ਲੀਡਰ ਸੀਗੇ। ਕੈਪਟਨ ਅਮਰਿੰਦਰ ਸਿੰਘ ਦੀ ਵੀ ਨਰਸਿਮਹਾ ਰਾਓ ਨਾਲ ਜਾਂ ਸੈਂਟਰ ਗੌਰਮੈਂਟ ਨਾਲ ਬਹੁਤ ਬਣਦੀ ਸੀ, ਉਹ ਵੀ ਬਹੁਤ ਨੇੜੇ ਸੀ। ਉਧਰ ਸਰਦਾਰ ਬੇਅੰਤ ਸਿੰਘ ਦੀ ਵੀ ਬਣਦੀ ਸੀ। ਉਹ ਦੋਨਾਂ ਦੀ, ਇਸ ਕਰਕੇ ਦੋਨੋਂ ਘਾਗ ਘਾਗ ਲੀਡਰ ਕਹਿ ਦਾਂਗਾ ਮੈਂ, ਕਿਉਂਕਿ ਸਾਹਿਬ ਬੇਅੰਤ ਸਿੰਘ ਦਾ ਚੀਫ ਮਿਨਿਸਟਰ ਬਣਨ ਤੋਂ ਬਾਅਦ ਇਹ ਆਏ ਨੇ। ਕੈਪਟਨ ਅਮਰਿੰਦਰ ਸਿੰਘ ਦੇ ਪਹਿਲਾਂ ਵੀ ਗਾਂਧੀ ਪਰਿਵਾਰ ਨਾਲ ਵੀ ਨੇੜੇ ਸੰਬੰਧ ਸੀਗੇ, ਹੁਣ ਤੱਕ ਵੀ ਰਹੇ ਨੇ। ਉਹਨਾਂ ਦੀਆਂ ਜੜ੍ਹਾਂ ਬਹੁਤ ਲੰਮੀਆਂ ਸੀ, ਉਹਨਾਂ ਦੀਆਂ ਹੁਣ ਵੀ ਜੜ੍ਹਾਂ ਲੰਬੀਆਂ ਨੇ। ਇਸੇ ਕਰਕੇ ਤੁਹਾਡੇ ਸਾਹਮਣੇ ਆ, ਜੇ ਉਹਨਾਂ ਨੇ ਰਾਤੋਂ ਰਾਤ ਨੂੰ ਹਟਾਉਣ ਦੀ ਗੱਲ ਕਰ ਲਈ ਤੇ ਉਹ ਜਦੋਂ ਹੀ ਉਹ ਬੀਜੇਪੀ ਚਲੇ ਗਏ। ਦੇਖੋ, ਬੀਜੇਪੀ ਤਾਂ ਹੁਣ ਉਹਨਾਂ ਦੀ ਪਤਨੀ ਲੋਕ ਸਭਾ ਦੀ ਲੜ ਰਹੀ ਆ, ਉਹਦੀ ਲੜਕੀ ਸਟੇਟ ਯੂਨਿਟ ਦੀ ਬੀਜੇਪੀ ਦੇ ਇਸਤਰੀ ਵਿੰਗ ਦੀ ਪ੍ਰਧਾਨ ਹੈ। ਇਸ ਕਰਕੇ ਇਹ ਸਿਆਸਤ ਦੇ ਵਿੱਚ ਇਹ ਗੱਲਾਂ ਚੱਲਦੀਆਂ ਰਹਿੰਦੀਆਂ ਨੇ। ਹਾਂਜੀ।
ਹਾਂ ਬਿਲਕੁਲ, ਜਿਸ ਤਰੀਕੇ ਨਾਲ ਕੈਪਟਨ ਅਮਰਿੰਦਰ ਸਿੰਘ ਦਾ ਜ਼ਿਕਰ ਹੋਇਆ, ਕੈਪਟਨ ਅਮਰਿੰਦਰ ਸਿੰਘ ਇਲੈਕਸ਼ਨ ਰੈਲੀ 'ਚ ਵੀ ਸ਼ਾਮਿਲ ਨਹੀਂ ਹੋਏ, ਕਿਉਂਕਿ ਕਿਹਾ ਜਾ ਰਿਹਾ ਕਿ ਉਹਨਾਂ ਦੀ ਤਬੀਅਤ ਨਾਸਾਜ਼ ਹੈ। ਦਿੱਲੀ ਵਿਖੇ ਟੈਸਟ ਕਰਾਉਣ ਵੀ ਗਏ ਸੀਗੇ, ਹਸਪੀਟਲ ਐਡਮਿਟ ਵੀ ਰਹੇ ਨੇ ਔਰ ਦਿੱਲੀ ਵਾਲੇ ਘਰ ਜਿਹੜਾ ਉਹਨਾਂ ਦਾ ਹੈਗਾ ਸਾਊਥ ਦਿੱਲੀ 'ਚ, ਉੱਥੇ ਆਰਾਮ ਵੀ ਕਰਦੇ ਰਹੇ ਨੇ ਔਰ ਉਹਨਾਂ ਦੀ ਸਿਹਤ ਨਾਸਾਜ਼ ਹੈ। ਕੀ ਸਮਝਦੇ ਹੋ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਆਪਣਾ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਕਰਵਾ ਕੇ ਇੰਗਲੈਂਡ ਤੋਂ ਆਏ ਨੇ, ਉਸ ਤੋਂ ਬਾਅਦ ਉਹ ਕੈਪਟਨ ਅਮਰਿੰਦਰ ਸਿੰਘ ਸਿਆਸਤ ਵਿੱਚ ਡੈਲੀਬਰੇਟਲੀ ਸਰਗਰਮ ਨਹੀਂ ਹੈਗੇ, ਜਾਂ ਜਿਹੜੀ ਹਾਰ ਉਹਨਾਂ ਨੂੰ ਦੇਖੀ ਹੈ 2022 ਦੀ ਵਿਧਾਨ ਸਭਾ ਚੋਣਾਂ ਦੇ, ਉਸ ਤੋਂ ਬਾਅਦ ਲੋਕਾਂ ਨੂੰ ਫੇਸ ਨਹੀਂ ਕਰ ਰਹੇ?
ਨਹੀਂ, ਲੋਕਾਂ ਨੂੰ ਫੇਸ ਕਰਨ ਵਾਲੇ ਅਹੂਜਾ ਸਾਹਿਬ ਕੋਈ ਗੱਲ ਨਹੀਂ। ਕੈਪਟਨ ਸਾਹਿਬ ਜਿਹੜੇ ਹੈਗੇ ਨਾ, ਉਹ ਕੇਅਰ ਫ੍ਰੀ ਇਨਸਾਨ ਨੇ। ਉਹ ਕੋਈ ਜਿਹੜੀ ਵੀ ਚੀਜ਼ ਹੁੰਦੀ ਆ, ਉਹਨੂੰ ਕੋਈ ਬਹੁਤਾ ਸੀਰੀਅਸ ਨਹੀਂ ਲੈਂਦੇ। ਉਹ ਇੱਕ ਮੈਂ ਕਹਾਂ ਕਈ ਗੱਲਾਂ ਤੋਂ ਟਰਾਂਸਪੇਰੈਂਟ ਵੀ ਨੇ। ਉਹ ਪੋਲਿਟਿਕਸ 'ਚ ਆਉਣ ਕਰਕੇ ਥੋੜ੍ਹਾ ਜਿਹਾ ਉਹ ਗੱਲਾਂ ਲੁਕਾਉਣ ਲੱਗ ਗਏ। ਪਹਿਲਾਂ ਤਾਂ ਉਹ ਮੂੰਹ ਤੇ ਹੀ ਗੱਲ ਕਰ ਦਿੰਦੇ ਸੀ ਸਾਰੀ ਗੱਲ, ਤੇ ਉਹ ਲੁਕਾਉਣ ਵਾਲੀ ਤਾਂ ਕੋਈ ਗੱਲ ਨਹੀਂ, ਹਾਰ ਦਾ ਜਿੱਤ ਹਾਰ ਬਣੀ ਹੋਈ ਨੇ, ਪਰ ਵੈਸੇ ਹੀ ਉਹ ਬਹੁਤਾ ਕਿਸੇ ਗੱਲ ਨੂੰ ਸੰਜੀਦਗੀ ਨਾਲ ਨਹੀਂ ਲੈਂਦੇ। ਅੱਗੇ ਵੀ ਦੇਖਦੇ ਆ। ਦੇਖੋ, ਪਟਿਆਲੇ ਦੇ ਵਿੱਚ, ਪੰਜਾਬ ਦੀ ਗੱਲ ਛੱਡੋ, ਪਟਿਆਲੇ ਦੇ ਵਿੱਚ ਚਾਹੇ ਕੋਈ ਬੁਰਾ ਮਨਾਵੇ, ਕੈਪਟਨ ਅਮਰਿੰਦਰ ਸਿੰਘ ਨਾਲੋਂ ਲੋਕ ਮਹਾਰਾਣੀ ਪ੍ਰਨੀਤ ਕੌਰ ਦੇ ਜ਼ਿਆਦਾ ਨੇੜੇ ਨੇ, ਉਹਨਾਂ ਨੂੰ ਜ਼ਿਆਦਾ ਚੰਗਾ ਸਮਝਦੇ ਨੇ, ਕਿਉਂਕਿ ਉਹ ਲੋਕਾਂ 'ਚ ਰਚ ਮਿਚ ਜਾਂਦੇ ਨੇ, ਲੋਕਾਂ ਆਉਂਦੇ ਰਹਿੰਦੇ ਨੇ ਦੁੱਖ ਸੁੱਖ ਦੇ ਵਿੱਚ। ਔਰ ਦੂਜੀ ਉਹਨਾਂ ਦੀ ਬੋਲੀ ਐਸੀ ਆ ਵੀ ਉਹ ਅਪਣੱਤ ਨਾਲ ਤਾਂ ਵੀ ਪਰਿਵਾਰ ਦੀ ਗੱਲ ਕਰਦੇ ਨੇ, ਸਾਡਾ ਪਰਿਵਾਰ, ਸਾਡਾ ਇਹ, ਉਹ ਇਸ ਤਰ੍ਹਾਂ ਦੇ ਸ਼ਬਦਾਵਲੀ ਵਰਤਦੇ ਨੇ। ਤੇ ਤੁਸੀਂ ਵੀ ਦੇਖਦੇ ਰਹੇ ਹੋ, ਕੈਪਟਨ ਅਮਰਿੰਦਰ ਸਿੰਘ ਪ੍ਰਨੀਤ ਕੌਰ ਦੀ ਇਲੈਕਸ਼ਨ 'ਚ ਬਹੁਤਾ ਕਦੇ ਅੱਗੇ ਵੀ ਬਹੁਤਾ ਨਹੀਂ ਆਏ, ਉਹ ਤਾਂ ਆਪਦੀ ਇਲੈਕਸ਼ਨ 'ਚ ਵੀ ਨਹੀਂ ਆਏ। ਤੁਸੀਂ ਦੇਖਿਆ ਅਸੈਂਬਲੀ ਦੇ ਇਲੈਕਸ਼ਨ 'ਚ ਪ੍ਰਨੀਤ ਕੌਰ ਹੀ ਉਹਦੀ ਇਲੈਕਸ਼ਨ ਜਿਹੜੀ ਵੀ ਰਹੀ ਆ, ਲੜਦੀ ਰਹੀ ਆ। ਇਸ ਕਰਕੇ ਇਹ ਕੋਈ ਵੱਡੀ ਗੱਲ ਨਹੀਂ। ਉਹ ਤਾਂ ਹੋ ਸਕਦਾ ਜਿਹੜਾ ਉਹਨਾਂ ਨੇ ਵੈਸੇ ਤਾਂ ਰੀੜ੍ਹ ਦੇ, ਹੁਣ ਆਪਾਂ ਕੋਈ ਡਾਕਟਰ ਨਹੀਂ ਹੈਗੇ, ਪਰ ਰੀੜ੍ਹ ਦੀ ਹੱਡੀ ਦਾ ਐਸਾ ਆਪਰੇਸ਼ਨ ਹੈ ਵੀ ਜਿਹੜਾ ਇਹਦਾ ਕਾਮਯਾਬ ਹੋਣਾ ਬਹੁਤ ਔਖਾ ਹੁੰਦਾ। ਤੇ ਹੋ ਸਕਦਾ ਉਹਦੀ ਕੋਈ ਪ੍ਰੋਬਲਮ ਹੋਵੇ, ਉਸ ਤੋਂ ਉੱਠਣ ਬੈਠਣ ਦੀ ਕੋਈ ਪ੍ਰੋਬਲਮ ਹੋਵੇ, ਕਿਉਂਕਿ ਉਸ ਆਪਰੇਸ਼ਨ ਤੋਂ ਬਾਅਦ ਘੱਟ ਤੋਂ ਘੱਟ 6 ਮਹੀਨੇ ਤਾਂ ਇਹ ਪ੍ਰੋਬਲਮ ਹੁੰਦੀ ਹੋਵੇ ਨਾ, ਬੰਦਾ ਉੱਠ ਬੈਠ ਨਹੀਂ ਸਕਦਾ। ਵੈਸੇ ਤਾਂ ਇੰਗਲੈਂਡ ਤੋਂ ਆਪਰੇਸ਼ਨ ਕਰਾਇਆ ਉਹਨਾਂ ਨੇ, ਹੋ ਸਕਦਾ ਇਸ ਕਰਕੇ ਨਾ ਆਏ ਹੋਣ। ਪਰ ਇਹ ਦੋਨੋਂ ਗੱਲਾਂ ਨੇ, ਉਹ ਬੌਦਰ ਵੀ ਬਹੁਤਾ ਨਹੀਂ ਕਰਦੇ ਸਿਆਸਤ ਨੂੰ, ਜੋ ਵੀ ਇਹ ਚੀਜ਼ਾਂ ਨੂੰ ਇਹ ਬਹੁਤ ਲਾਈਟਲੀ ਲੈਂਦੇ ਨੇ। ਪਰ ਮੈਂ ਤੁਹਾਨੂੰ ਇੱਥੇ ਦੱਸ ਦਿੰਦਾ, ਇੱਕ ਮੇਰੇ ਕੋਲ ਮਤਲਬ ਪੁਖਤਾ ਸਬੂਤ ਨੇ ਇਹ, ਮੈਨੂੰ ਪਤਾ ਇਸ ਗੱਲ ਦਾ। ਮੇਰੀ ਇੱਕ ਬਹੁਤ ਵੱਡੇ ਅਕਾਲੀ ਲੀਡਰ ਨਾਲ ਗੱਲ ਹੋਈ ਆ, ਉਹ ਟੈਲੀਫੋਨ ਤੇ ਜ਼ਰੂਰ ਇਨ ਟੱਚ ਨੇ ਪਟਿਆਲਵੀਆਂ ਨਾਲ, ਜਿਹੜੇ ਸੀਨੀਅਰ ਲੀਡਰ ਨੇ, ਈਵਨ ਅਕਾਲੀ ਲੀਡਰਾਂ ਨੂੰ ਵੀ ਫੋਨ ਕਰਦੇ ਨੇ ਵੀ ਤੁਸੀਂ ਸਾਡੀ ਮਦਦ ਕਰੋ, ਕਿਉਂਕਿ ਇਸ ਗੱਲ ਨੂੰ ਹੁਣ ਉਹ ਮਹਿਸੂਸ ਕਰਦੇ ਨੇ ਵੀ ਜੇ ਪ੍ਰਨੀਤ ਕੌਰ ਹਾਰ ਜਾਂਦੀ ਹੈ ਤਾਂ, ਕਿਉਂਕਿ ਉਹ ਬੀਜੇਪੀ ਦੇ ਵਿੱਚ ਉਹਨਾਂ ਦਾ, ਵੈਸੇ ਵੀ ਬੀਜੇਪੀ ਨੇ, ਮੈਂ ਸਮਝਦਾ, ਕੈਪਟਨ ਨੂੰ ਉਹ ਇੰਪੋਰਟੈਂਸ ਨਹੀਂ ਦਿੱਤੀ ਜਿਹੜੀ ਦੇਣੀ ਚਾਹੀਦੀ। ਦੇਖੋ, ਵਰਕਿੰਗ ਕਮੇਟੀ ਨਹੀਂ ਪਾਇਆ, ਆਲ ਇੰਡੀਆ 'ਚ ਐਡਾ ਵੱਡਾ ਲੀਡਰ ਆ, ਚੀਫ ਮਿਨਿਸਟਰ ਰਿਹਾ ਦੋ ਵਾਰ, ਤੇ ਇਸ ਕਰਕੇ ਉਹ ਬਹੁਤਾ ਕੈਜੂਅਲੀ ਲੈਂਦੇ ਨੇ।
ਪਰ ਸਟਾਰ ਕੰਪੇਨਰ ਦੀ ਲਿਸਟ 'ਚ ਜੀ ਉਹਨਾਂ ਦਾ ਨਾਂ ਸੁਨੀਲ ਜਾਖੜ ਤੋਂ ਬਾਅਦ ਆਇਆ ਹੈ। 19ਵੇਂ 20ਵੇਂ ਨੰਬਰ ਤੇ ਸ਼ਾਇਦ ਉਹਨਾਂ ਦਾ ਨਾਮ ਹੈਗਾ, ਜਿਹੜੇ ਪੰਜਾਬ ਲਈ ਸਟਾਰ ਕੰਪੇਨਰ ਦੀ ਲਿਸਟ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ ਆਈ ਹੈ। ਦੀ ਗੱਲ ਕੀਤੀ ਕਿ ਕੈਪਟਨ ਅਮਰਿੰਦਰ ਸਿੰਘ ਕੇਅਰ ਫ੍ਰੀ ਇਨਸਾਨ ਨੇ। ਔਰ ਸਾਡੀ ਸਾਹਿਬ ਬਲਕੌਰ ਸਿੰਘ ਜਿਹੜੇ ਤੁਹਾਡੇ ਦੋਸਤ ਵੀ ਨੇ, ਉਹਨਾਂ ਨਾਲ ਗੱਲਬਾਤ ਹੋ ਰਹੀ, ਜਿਹੜੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੇ ਨਜ਼ਦੀਕੀ ਰਹੇ ਨੇ। ਉਹਨਾਂ ਨੇ ਕਿਹਾ ਕਿ ਜਦੋਂ 1977 ਵਿੱਚ ਜਥੇਦਾਰ ਗੁਰਚਰਨ ਸਿੰਘ ਟੌਹੜਾ ਚੋਣ ਲੜਦੇ ਨੇ ਔਰ ਕੈਪਟਨ ਅਮਰਿੰਦਰ ਸਿੰਘ ਹਾਰ ਜਾਂਦੇ ਨੇ, ਟੌਹੜਾ ਸਾਹਿਬ ਇਲੈਕਸ਼ਨ ਜਿੱਤ ਜਾਂਦੇ ਨੇ, ਤਾਂ ਅਗਲੇ ਦਿਨ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੂੰ ਵਧਾਈ ਦੇਣ ਦੇ ਲਈ ਟੌਹੜਾ ਪਿੰਡ ਖੁਦ ਆਪ ਜਾਂਦੇ ਨੇ। ਔਰ ਇਹ ਵਰਡ, ਇਹ ਡਾਇਲਾਗ ਵੀ ਉਹਨਾਂ ਨੇ, ਸਾਹਿਬ ਬਲਕੌਰ ਸਿੰਘ ਜੀ ਨੇ ਕਿਹਾ ਕਿ ਕੈਪਟਨ ਸਾਹਿਬ ਨੇ ਕਿਹਾ ਕਿ ਜੇ ਤੁਸੀਂ ਹਾਰ ਜਾਂਦੇ ਤਾਂ ਮੈਨੂੰ ਜ਼ਿਆਦਾ ਧੱਕਾ ਲੱਗਣਾ ਸੀ, ਤੁਹਾਡੀ ਜਿੱਤ ਬਹੁਤ ਜ਼ਰੂਰੀ ਸੀ।
ਉਹਦੀ ਗੱਲ ਇਹ ਹੈ ਜੀ, ਕੈਪਟਨ ਦੇਖੋ, ਜੋ ਮਰਜ਼ੀ ਤੁਸੀਂ ਸਿਆਸਤਦਾਨਾਂ ਦੀ ਗੱਲ ਕਰੋ, ਕੈਪਟਨ ਦਾ ਸਲੀਕਾ ਤਾਂ ਬਹੁਤ ਹੈ। ਇਹ ਸਲੀਕਾ, ਸਿਆਸਤ ਦੇ ਵਿੱਚ ਸਲੀਕਾ ਰੱਖਣਾ ਵੀ ਬਹੁਤ ਵੱਡੀ ਗੱਲ ਹੁੰਦੀ ਹੈ। ਹਾਂ, ਪਿੱਛੇ ਜਦੋਂ ਪਹਿਲੀ ਵਾਰ ਬਣੇ ਨੇ, ਉਦੋਂ ਖੁੰਡੇ ਦੀਆਂ ਗੱਲਾਂ ਵੀ ਕਰਨ ਲੱਗ ਗਏ ਸੀਗੇ। ਉਹ ਸਿਆਸਤ ਇਹੋ ਜਿਹੀ ਚੀਜ਼ ਆ, ਕਈ ਵਾਰ ਮਤਲਬ ਬੰਦੇ ਨੂੰ ਇਹੋ ਜਿਹੇ ਸਟੈਪ ਚੁੱਕਣੇ ਪੈਂਦੇ ਨੇ, ਪਰ ਕੰਪੈਰੀਟਿਵਲੀ ਬਾਕੀ ਲੀਡਰਾਂ ਦੇ ਮੁਕਾਬਲੇ ਉਹ ਸਲੀਕੇ ਨਾਲ ਗੱਲ ਕਰਦੇ ਨੇ। ਤੇ ਉਹ ਇਸ ਕਰਕੇ ਉਹ ਕੋਈ, ਦੇਖੋ, ਇੱਕ ਉਹਨਾਂ ਨੂੰ ਇਹ ਉਸ ਤੇ ਇਹ ਵੀ ਅਹਿਸਾਨ ਹੋਣਾ ਕੈਪਟਨ ਸਾਹਿਬ ਨੂੰ, ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ, ਦੇਖੋ, ਹਾਲਾਂਕਿ ਰਾਜਾਸ਼ਾਹੀ ਖਤਮ ਹੋ ਚੁੱਕੀ ਸੀ ਤੇ ਜਦੋਂ ਇਹਨਾਂ ਦੇ ਫਾਦਰ ਦੀ ਡੈਥ ਹੋਈ ਆ, ਮਹਾਰਾਜਾ ਯਾਦਵਿੰਦਰ ਸਿੰਘ ਦੀ, ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਮਹਾਰਾਜੇ ਦਾ ਤਿਲਕ ਲਾਇਆ ਤੇ ਉਹ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਐਸਜੀਪੀਸੀ ਦੇ ਪ੍ਰਧਾਨ ਦੇ ਤੌਰ ਤੇ ਉਹ ਤਿਲਕ ਲਗਾਇਆ ਇਹਨਾਂ ਨੂੰ। ਹਾਂ, ਹੋ ਸਕਦਾ ਉਹ ਵੀ ਉਹਨਾਂ ਦੇ ਦਿਮਾਗ ਦੇ ਵਿੱਚ ਹੋਵੇ। ਫਿਰ ਤੁਸੀਂ ਹੋਰ ਵੀ ਦੇਖਿਆ ਹੋਊਗਾ, ਜਦੋਂ ਜਥੇਦਾਰ ਟੌਹੜਾ ਦੀ ਡੈਥ ਹੋਈ, ਉਦੋਂ ਕਾਂਗਰਸ ਦੀ ਸਰਕਾਰ ਸੀਗੀ। ਬਿਲਕੁਲ। ਤੇ ਇਹ ਇਹ ਉੱਥੇ ਉਹਨਾਂ ਦੇ ਸ਼ਰਧਾਂਜਲੀ 'ਚ ਵੀ ਗਏ ਨੇ, ਉੱਥੇ ਬੋਲੇ ਵੀ ਨੇ ਤੇ ਇਹਨਾਂ ਨੇ ਉਹਨਾਂ ਦੀ ਜਥੇਦਾਰ ਟੌਹੜਾ ਸਾਹਿਬ ਦੀ ਜਿਹੜੀ ਸਰਦਾਰਨੀ ਸੀ, ਉਸ ਨੂੰ ਕੈਬਨਿਟ ਦਾ ਸਟੇਟਸ ਵੀ ਦਿੱਤਾ, ਉਹਨੂੰ ਪੂਰਾ ਮਾਣ ਵੀ ਦਿੱਤਾ। ਇਸ ਤਰੀਕੇ ਨਾਲ ਸਲੀਕੇਬਾਜ਼ੀ, ਸ਼ਿਸ਼ਟਾਚਾਰ ਜ਼ਰੂਰ ਇਹਨਾਂ ਨੂੰ ਆਉਂਦਾ ਤੇ ਉਹ ਬਿਲਕੁਲ ਉਹ ਨੇੜੇ ਨੇ। ਜਿਹੜੇ ਤੁਸੀਂ ਡਾਕਟਰ ਬਲਕਾਰ ਸਿੰਘ ਦੀ ਗੱਲ ਕਰੋ, ਬਲਕਾਰ ਸਿੰਘ ਜਥੇਦਾਰ ਟੌਹੜਾ ਸਾਹਿਬ ਦਾ ਮਤਲਬ ਖਸਮ ਖਾਸ ਰਿਹਾ। ਉਹ ਜਿਹੜੀ ਜੇ ਕਹਿੰਦੇ ਧਾਰਮਿਕ ਜਿਹੜੀ ਹੁੰਦੀ ਸੀ, ਉਹ ਸਲਾਹ ਦੇਣ ਲਈ ਉਹ ਬਹੁਤ। ਮੈਂ ਤਾਂ ਇੱਕ ਤੁਹਾਨੂੰ ਹੋਰ ਵੀ ਕਹਾਂਗਾ ਵੀ ਉਹਨਾਂ ਨੇ ਦੇਖੋ, ਇੱਕ ਉਹਨਾਂ ਨੇ ਹੋਰ ਵੀ ਮੈਨੂੰ ਗੱਲ ਦੱਸੀ ਟੌਹੜਾ ਸਾਹਿਬ ਬਾਰੇ, ਤੇ ਉਹ ਸ਼ਾਇਦ ਜੇ ਤੁਸੀਂ ਠੀਕ ਸਮਝੋ, ਉਹ ਸਰਦਾਰ ਬੀਰ ਦਵਿੰਦਰ ਸਿੰਘ ਜਦੋਂ ਇੱਕ ਪਾਸੇ ਚੰਦੂ ਮਾਜਰਾ ਸੀਗਾ, ਉਹਨਾਂ ਕੋਲ ਗਿਆ ਵੀ ਮੈਨੂੰ ਆਸ਼ੀਰਵਾਦ ਦਿਓ, ਕਿਉਂਕਿ ਬੀਰ ਦਵਿੰਦਰ ਨੂੰ ਵੀ ਉਹੀ ਲੈ ਕੇ ਆਏ ਸੀਗੇ, ਤੇ ਉਹਨਾਂ ਨੇ ਆਪ ਕਿਹਾ, ਜੋ ਡਾਕਟਰ ਬਲਕਾਰ ਸਿੰਘ ਨੇ ਦੱਸਿਆ ਵੀ ਤੁਸੀਂ Akali ਦਲ 'ਚ ਤੁਹਾਡਾ ਮੇਰੇ ਕੋਲ ਤੁਹਾਡਾ ਨਹੀਂ ਬਣਨਾ, ਪ੍ਰੇਮ ਸਿੰਘ ਚੰਦੂਮਾਜਰਾ ਹੈ, ਤੁਸੀਂ ਕਾਂਗਰਸ ਵਿੱਚ ਜਾਓ, ਤੁਹਾਨੂੰ ਕਾਂਗਰਸ ਭੇਜਣ ਵਾਲੇ ਵੀ ਉਹ ਸੀ।
ਬਿਲਕੁਲ ਸਾਹਿਬ ਬੀਰ ਦਵਿੰਦਰ ਸਿੰਘ ਦੀ ਤੁਸੀਂ ਗੱਲ ਕੀਤੀ, ਬੀਰ ਦਵਿੰਦਰ ਸਿੰਘ ਦਾ ਸਿੱਖ ਪੰਥ ਨੂੰ ਬਹੁਤ ਘਾਟਾ ਹੈ। ਇਹੋ ਜਿਹਾ ਲਰਨਡ ਇਨਸਾਨ ਸਿੱਖ ਪੰਥ ਵਿੱਚ ਪੈਦਾ ਹੋਣ ਵਾਲੇ ਬਹੁਤ ਹੀ ਘੱਟ ਹੁੰਦੇ ਨੇ, ਜਿਨ੍ਹਾਂ ਨੂੰ ਜਾਣਕਾਰੀ ਸੀਗੀ ਔਰ ਕਾਫੀ ਨਜ਼ਦੀਕੀ ਸੀ, ਤੁਹਾਡੇ ਵੀ ਨਜ਼ਦੀਕੀ ਸੀ, ਸਾਡੇ ਪਰਿਵਾਰ ਦੇ ਵੀ ਨਜ਼ਦੀਕੀ ਸੀ। ਔਰ ਜਿਵੇਂ ਤੁਸੀਂ ਗੱਲ ਕੀਤੀ ਸਾਹਿਬ ਬਲਕਾਰ ਸਿੰਘ ਦੀ, ਜਿਵੇਂ ਕਾਫੀ ਸਿੱਖ ਸਿਆਸਤ ਜਾਂ ਸਿੱਖ ਧਰਮ ਬਾਰੇ ਸਲਾਹਾਂ ਵੀ ਦਿੰਦੇ ਸੀ। ਔਰ ਜਥੇਦਾਰ ਗੁਰਚਰਨ ਸਿੰਘ ਟੌਹੜਾ ਜਦੋਂ 2004 ਵਿੱਚ ਉਹਨਾਂ ਦੀ ਡੈਥ ਹੁੰਦੀ ਹੈ ਔਰ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਉਹਨਾਂ ਨੇ ਸਟੇਟ ਲੈਵਲ ਦਾ ਜਿਹੜਾ ਪ੍ਰੋਗਰਾਮ ਹੈ ਸ਼ਰਧਾਂਜਲੀ ਸਮਾਰੋਹ, ਉਹ ਕੀਤਾ। ਜਦੋਂ ਵੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਰਹੀ, 2007 ਤੱਕ ਇਹ ਸਟੇਟ ਲੈਵਲ ਦਾ ਪ੍ਰੋਗਰਾਮ ਚੱਲਦਾ ਰਿਹਾ। ਜਦੋਂ Akali ਸਰਕਾਰ ਬਣੀ, ਉਸ ਤੋਂ ਬਾਅਦ 1-2 ਸਾਲ ਜ਼ਰੂਰ ਸਟੇਟ ਲੈਵਲ ਦਾ ਪ੍ਰੋਗਰਾਮ ਹੋਇਆ, ਪਰ ਮੁੜ ਕੇ ਇਹ ਸਮਾਗਮ ਜਿਹੜੇ ਨੇ ਗੁਰਦੁਆਰਾ ਸਾਹਿਬ ਦਾ ਜਾਂ ਘਰ ਤੱਕ ਸੀਮਤ ਰਹਿ ਗਏ। Akali ਸਰਕਾਰ ਨੇ ਜਾਂ Akali ਪਾਰਟੀ ਨੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਉਸ ਤਰੀਕੇ ਨਾਲ ਯਾਦ ਨਹੀਂ ਕੀਤਾ ਜਿਵੇਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਸਮਾਗਮ ਰਚਦੇ ਹੁੰਦੇ ਸਨ।